ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਤੁਹਾਡੇ ਸਾਹਮਣੇ ਇੱਕ ਇਦਾਂ ਦਾ ਫਾਰਮ ਲੈ ਕੇ ਆਏ ਆ ਜਿਸ ਦੀ ਤਕਨੀਕ ਬਹੁਤ ਹੀ ਅਲੱਗ ਹੈ। ਇਹਦੇ ਬੇਸਮੈਂਟ ਦੇ ਵਿੱਚ ਇੱਕ ਟਰਾਲੀ ਖੜ੍ਹੀ ਕਰਨ ਦੀ ਐਸੀ ਜਗ੍ਹਾ ਬਣਾਈ ਗਈ ਆ ਜਿਸ ਦੇ ਵਿੱਚ ਉੱਪਰੋਂ ਇੱਕ ਖਾਸ ਤਰ੍ਹਾਂ ਦਾ ਹੋਲ ਛੱਡਿਆ ਗਿਆ, ਜਿਸ ਦੇ ਵਿੱਚ ਗੋਬਰ ਉੱਤੋਂ ਇਕੱਠਾ ਕਰਕੇ ਆਰਾਮ ਨਾਲ ਪਾ ਦਿੱਤਾ ਜਾਂਦਾ ਅਤੇ ਸਾਰੇ ਦਾ ਸਾਰਾ ਗੋਬਰ ਜਿਹੜਾ ਸਿੱਧਾ ਟਰਾਲੀ ਦੇ ਵਿੱਚ ਹੀ ਚਲੇ ਜਾਂਦਾ ਅਤੇ ਟਰਾਲੀ ਜਦੋਂ ਭਰ ਜਾਂਦੀ ਆ ਤਾਂ ਉਸ ਨੂੰ ਖਿੱਚ ਬਾਹਰ ਕੱਢ ਕੇ ਖੇਤਾਂ ਦੇ ਵਿੱਚ ਪਾ ਦਿੱਤਾ ਜਾਂਦਾ, ਜੋ ਕਿ ਲੇਬਰ ਦਾ ਬਹੁਤ ਹੀ ਘੱਟ ਪ੍ਰਯੋਗ ਕਰਨ ਦੀ ਲੋੜ ਪੈਂਦੀ ਆ। ਇਹ ਬਹੁਤ ਹੀ ਅਲੱਗ ਅਤੇ ਨਵੀਂ ਤਕਨੀਕ ਆ। ਇਸ ਤੋਂ ਇਲਾਵਾ ਇਸ ਫਾਰਮ ਦੇ ਉੱਪਰ ਸ਼ੈੱਡ ਜੋ ਆ, ਉਸ ਦੇ ਵਿੱਚ ਤੁਸੀਂ ਵੇਖੋਗੇ ਕਿ ਸਲੇਟਾਂ ਦੇ ਥੱਲੇ ਇੱਕ ਸਿਰਕੀਆਂ ਲਗਾ ਦਿੱਤੀਆਂ ਗਈਆਂ ਨੇ, ਜੋ ਕਿ ਬਿਲਕੁਲ ਹੀਟ ਥੱਲੇ ਨਹੀਂ ਆ ਰਹੀ, ਫਾਰਮ ਠੰਡਾ ਰਹਿੰਦਾ ਅਤੇ ਪਸ਼ੂ ਵੀ ਜਿਹੜੇ ਨੇ ਬਹੁਤ ਹੀ ਆਰਾਮ ਨਾਲ ਬਿਨਾਂ ਗਰਮੀ ਤੋਂ ਇਸ ਫਾਰਮ ਦੇ ਵਿੱਚ ਰਹਿ ਰਹੇ ਨੇ। ਇੱਦਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।